ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਭਾਊ ਝੰਡਾ ਸਿੰਘ ਉਹਨਾਂ ਦੇ ਕੋਲ। ਇੱਥੋਂ ਆਪਾਂ ਕੁੱਲ ਤੁਹਾਨੂੰ ਪੰਜ ਐਨੀਮਲ ਵਿਖਾਉਣੇ ਆ, ਚਾਰ ਤਾਜ਼ੇ ਸੂਏ ਸਵਾਏ, ਇੱਕ ਝੋਟੀ ਤਿਆਰ, ਦੂਜਾ ਤੀਜਾ ਸੂਆ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਸਾਰੀ ਜਾਣਕਾਰੀ ਭਾਊ ਜੀ ਨਾਲ ਤੋਂ ਲੈ ਲੈਣੀ ਆ। ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਮਾਇਆ ਤੁਸੀਂ ਲਾਉਣੀ ਆ, ਤਸੱਲੀ ਕਰਕੇ ਆਪਦੀ ਰੀਝ ਨਾਲ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਕੀ ਭਾਊ ਜੀ ਉਹਨਾਂ ਨਾਲ ਕਰਦੇ ਆ ਗੱਲਬਾਤ, ਵੀਡੀਓ ਦੇ ਐਂਡ ਤੱਕ ਜੁੜੇ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਦੱਸੋ?
ਸਿਹਤਾਂ ਕਾਇਮ ਨੇ?
ਕਿਰਪਾ ਕਿਰਪਾ ਸੱਚੇ ਪਾਤਸ਼ਾਹ ਦੀ।
ਚਲੋ ਕਿਰਪਾ ਹੀ ਚਾਹੀਦੀ। ਤੇ ਕਿੰਨੇ ਲੈ ਜੋ ਅੱਜ ਐਨੀਮਲ?
ਹਾਂ ਵੀਰ ਜੀ, ਪੰਜ ਆ ਆਪਣੇ ਕੋਲੇ, ਚਾਰ ਵਹਿੜਾਂ ਤਾਜ਼ੀਆਂ ਸੂਈਆਂ ਵੀਰ ਜੀ, ਸਾਰੇ ਨਾੜੂ ਤੇ ਬੱਚੇ।
ਅੱਛਾ, ਪੰਜ। ਹਾਂਜੀ।
ਹਾਂਜੀ, ਤੇ ਇੱਕ ਇੱਕ ਝੋਟੀ ਆ ਗੱਭਣ ਤਿਆਰ, ਆਹ ਵੇਖੋ।
ਤੇ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਵੱਡੇ ਕੱਦ ਕਾਠ ਦੀ ਵੀਰ ਜੀ ਵੇਖੋ।
ਹਾਂਜੀ ਹਾਂਜੀ,
ਹਾਂ, ਚੱ- ਚੱਡਾ ਚੁੱਡਾ ਵੇਖੋ ਕਿੱਡਾ ਵਧੀਆ ਲੱਗਾ ਟਿਕਾਣੇ ਐ ਸੂ ਨੂੰ, ਮੰਨ ਲਓ ਇਹ ਗੱਲ ਹੈ ਕਰਮਾਂ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਆਰਡਰ ਕੁਆਲਿਟੀ ਵੀ ਕਰੋ ਸੱਜਣੋ ਚੈੱਕ।
ਹਾਂ ਹਾਂ
ਇਹ ਕਰ ਲਈਏ ਫਿਰ ਇਧਰੋਂ ਕਿ ਉਧਰੋਂ ਸ਼ੁਰੂ ਕਰਨਾ ਜੀ?
ਹੈਂ, ਵੇਖ ਲਓ ਇਧਰੋਂ ਦੂਜਾ ਮਾਰਾ, ਇਧਰੋਂ ਕਰਨੀ ਇਧਰੋਂ ਕਰ ਲਓ, ਮੈਂ ਤੋਂ ਕਰ ਲਓ।
ਠੀਕ ਹੈ ਜੀ। ਸੂਆ ਕਿੰਨਵਾਂ ਆ ਗਿਆ ਜੀ ਭਾਊ ਜੀ?
ਵੀਰ ਜੀ ਸੂਆ ਉਹਨਾਂ ਨੇ ਆਪਾਂ ਨੂੰ ਤਾਂ ਦੂਜਾ ਕਿਹਾ ਵਾ ਕਿ ਦੂਜੇ ਸੂਏ ਸਾਡੀ ਝੋਟੀ ਨੇ ਸੂਣਾ ਵਾ, ਤੀਜਾ ਵੀ ਹੋ ਸਕਦਾ ਵਾ, ਬਾਕੀ ਹੈ ਝੋਟੀ ਆ, ਦੂਜਾ ਤੀਜਾ ਹੀ ਆ ਵੀਰ ਜੀ ਸੂਆ।
ਹਾਂਜੀ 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 ਹਾਂਜੀ, ਹੈ ਝੋਟੀ ਹੈ।
ਕੱਦ ਕਾਠ ਦੀ ਵੇਖੋ ਝੋਟੀ ਕਿੱਡੀ ਆ, ਵੱਡੀਆਂ ਝੋਟੀਆਂ ਚ ਆਉਂਦੀ ਆ।
ਹਾਂਜੀ ਹਾਂਜੀ, ਬਿਲ ਬਿਲਕੁਲ ਜੀ ਬਿਲਕੁਲ।
ਤੇ ਥਣ ਥੁਣ ਚੱਡਾ ਐ ਵੇਖੋ ਖੁੱਲ ਗਏ।
ਹਾਂਜੀ, ਖੋਲੀਏ ਜੀ ਖੋਲੀਏ।
ਹਾਂ, ਤੇ ਥਣ ਚੱਡਾ ਵੀ ਵੇਖੋ ਵੀਰ ਜੀ, ਬਹੁਤ ਖਬਰਦਾਰ ਆ ਥੱਲਿਓਂ, ਹਵਾਨੇ ਦੀ ਅਜੇ ਦੋ ਚਾਰ ਦਿਨ ਕੱਢਦੀ ਆ ਮੈਂ।
ਹਾਂਜੀ ਹਾਂਜੀ, ਆਰਡਰ ਕੁਆਲਿਟੀ। ਹਾਂ ਹਾਂਜੀ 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 ਹਾਂਜੀ, ਲੈ ਜੂ ਅਜੇ ਹਨਾ, ਦੋ ਚਾਰ ਦਿਨ ਲੈ ਜੂ।
ਹਾਂ ਹਾਂਜੀ ਹਾਂਜੀ, ਤੇ ਵੇਖੋ
ਪਿਛਲੇ ਸੂਏ ਦਾ ਕੀ ਰਿਕਾਰਡ ਦੱਸਿਆ ਜੀ ਉਹਨਾਂ?
ਵੀਰ ਜੀ, ਉਹਨਾਂ ਦੇ ਆ ਵੀ ਅਸੀਂ ਬਾਰਾਂ ਸਾਢੇ ਬਾਰਾਂ ਕਿਲੋ ਦੁੱਧ ਚੋਇਆ ਇਹਦੇ ਕੋਲੋਂ।
ਹਾਂਜੀ
ਵੇਖੋ ਬਾਕੀ ਸੇਵਾ ਤੇ ਆ ਜਿਹੜੇ ਹਿਸਾਬ ਨਾਲ, ਚਲੋ ਇਹ ਗੱਲ ਹੈਗੀ ਆ, ਗਿਆਰਾਂ ਬਾਰਾਂ ਕਿਲੋ ਦੱਸਦੇ, ਤੇ ਬਾਕੀ ਇਹ ਗੱਲ ਹੈਗੀ ਆ ਵੀ ਹੁਣ ਵੇਖੋ ਗਾੜੀ ਅਗਲੇ ਦੀ ਸੇਵਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਪਾਏ ਦਾ ਹੀ ਆ ਜੀ।
ਹਾਂ ਹੂੰ ਤੇ ਪਾਏ ਦਾ ਵੀਰ ਜੀ, ਬਾਕੀ ਇਹ ਆ ਵੀ ਥੱਲਿਓਂ ਉੱਤੋਂ ਖਬਰਦਾਰ ਪੂਰੀ।
ਹਾਂਜੀ ਹਾਂਜੀ,
ਹੈਂ, ਸਿੰਗਾਂ ਸੁੰਗਾਂ ਦੀ ਵੀ ਐ ਵੇਖੋ ਕਿੱਡੀ ਵਧੀਆ ਵਾ।
ਬਿਲਕੁਲ।
ਹੈਂ, ਹਾਂ ਆ ਵੇਖੋ ਛੋਟਾ ਸਿੰਗ ਆ ਤੇ ਬੋਰਾ ਐ ਝੋਟੀ ਮੈਂ ਆ।
ਕਰੋ ਸੱਜਣੋ ਫੇਸ ਕੁਆਲਿਟੀ ਚੈੱਕ। ਹਾਂਜੀ ਹਾਂਜੀ, ਗੋਲ ਹੈ ਸਿੰਗੀ ਚ।
ਹਾਂ, ਤੇ ਬਾਕੀ ਇਹ ਗੱਲ ਹੈਗੀ ਆ ਵੀ ਪੂਰੀ ਥਣ ਚੱਡੇ ਦੀ ਵੀਰ ਜੀ ਬਹੁਤ ਆ।
ਹਾਂਜੀ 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 ਹਾਂਜੀ,
ਵੇਖੋ ਵਿਖਾਓ ਚੰਗੀ ਤਰ੍ਹਾਂ ਐ, ਤੇਪਾ ਤੂਪਾ ਇੱਕ ਨੰਗ, ਭਾਰ ਪਿੱਛੇ ਦੀ ਵੀਰ ਜੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਹਾਂ, ਆਪਣੇ ਸਾਂਝ ਵਾਲਿਆਂ ਬੰਦਿਆਂ ਤੋਂ ਲਈ ਆ, ਆਪਣੇ ਮੈਂ ਕਿਹਾ ਸਾਂਝ ਵਾਲਿਆਂ ਬੰਦਿਆਂ ਤੋਂ ਲਈ ਆ।
ਹਾਂਜੀ, ਠੀਕ ਹੈ ਜੀ, ਠੀਕ।
ਤੇ ਪੂਰੀ ਇਹ ਗੱਲ ਹੈਗੀ ਆ, ਦੁੱਧ ਵੀ ਜੇ ਕੋਈ ਸੇਵਾ ਕਰੂ ਤੇ ਵੀਰ ਚੌਦਾਂ ਕਿਲੋ ਤੇ ਦੇਣਾ ਹੀ ਦੇਣਾ, ਤੇਰਾਂ ਚੌਦਾਂ ਕਿਲੋ ਕੱਢੂਗੀ ਕਰਮਾਂ ਵਾਲੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਕਰੂਗੀ ਕਰੂਗੀ ਜੀ।
ਹਾਂ, ਥੱਲਾ ਲੇਵਾ ਚੈੱਕ ਕਰਾਓ ਵੀਰ ਜੀ ਵੈਸੇ ਝੋਟੀ ਦਾ।
ਹਾਂਜੀ ਹਾਂਜੀ,
ਹੈਂ, ਤੇ ਬੰਦਾ ਵੀਰ ਜੀ
ਬੰਦੀ ਜੀ ਬੰਦੀ।
ਤੇ ਬਾਕੀ ਇਹ ਗੱਲ ਹੈਗੀ ਆ, ਬਹੁਤ ਵੀਰ ਜੀ ਚੰਗੀ ਝੋਟੀ ਆ, ਰਾਜੀ ਰੂਜੀ ਜੰਮੀ ਪੜੀ ਪੂਰੀ ਆ, ਕੋਈ ਮੰਨ ਲਓ ਇਹ ਨਹੀਂ ਵੀ ਉਹੋ ਜੀ ਆ ਕਰਮਾਂ ਵਾਲੀ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਹੂੰ ਤੇ ਲੇਵਾ ਲੂਆ ਵੇਖੋ ਕਰਮਾਂ ਵਾਲੀ ਸੂ ਨੂੰ ਲਾਈ ਫਿਰਦੀ, ਇੱਧਰ ਵੇਖੋ ਅਜੇ ਜੇ ਦੋ ਚਾਰ ਦਿਨ ਐਨੂੰ ਪੁੱਤ ਹੈਂ।
ਹਾਂ, ਅਜੇ ਇਹਨੇ ਲੈ ਜਾਣੇ ਹਨਾ ਦੋ ਚਾਰ ਦਿਨ।
ਹਾਂ, ਕੱਦ ਕਾਠਾ ਵੱਡਾ ਵੀਰ, ਉੱਤੋਂ ਚੌੜੀ ਸਿੰਗਲ ਹੱਡੀ ਦੀ ਆ ਵੇਖੋ, ਹੱਡੀ ਵੀ ਸਿੰਗਲ ਆ ਵੇਖੋ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਇਹ ਗੱਲ ਹੈਗੀ ਆ, ਜੇ ਮੈਂ ਨਾ ਤਿੱਪੀ ਤੁੱਪੀ ਆ ਵੀਰ ਜੀ, ਅੱਜ ਹੀ ਆਈ ਆਪਣੇ ਕੋਲ, ਉਹਦਾ ਕਰਕੇ ਉਹਨੇ ਤੇ ਥੱਲਿਓਂ ਇਹ ਗੱਲ ਹੈ ਮੈਂ ਡੇਢ ਦੋ ਕਿਲੋ ਵਰਾਈ ਆ।
ਅੱਛਾ,
ਆ ਵੇਖੋ ਸਾਰ ਨੂੰ ਵੇਖੋ, ਐ ਬਾਨੀ ਬੁੰਦੀ ਪੂਰੀ ਆ ਕਰਮਾਂ ਵਾਲੀ ਆ ਵੇਖੋ ਹੈਂ।
ਠੀਕ ਹੈ ਜੀ, ਠੀਕ ਹੈ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਚੱਡੇ ਚੁੱਡੇ ਬਹੁਤ ਖਬਰਦਾਰ ਚੱਡੇ ਚੁੱਡੇ।
ਹਾਂਜੀ ਹਾਂਜੀ।
ਹਾਂ, ਆ ਵੇਖੋ ਫੇਸ ਕੁਆਲਿਟੀ, ਬਿੱਲੀ ਅੱਖ ਆ, ਮੱਥੇ 'ਚ ਵੀ ਬੱਲ ਆ।
ਹਾਂਜੀ ਹਾਂਜੀ, ਬਿੱਲੀ ਮਟਕੀ ਅੱਖ ਹੈ।
ਹਾਂਜੀ ਹਾਂਜੀ ਹਾਂ, ਪੂਛ ਤੇ ਵੀ ਆ ਪੂਰੀ ਮਾਰਕਿੰਗ ਆ।
ਹਾਂਜੀ ਹਾਂਜੀ, ਪ੍ਰੋਪਰ ਮਾਰਕਿੰਗ ਚ ਆ ਗਈ ਹੈ ਨਾ।
ਹਾਂ ਹਾਂਜੀ ਹਾਂਜੀ, ਆ ਵੇਖੋ, ਆ ਵੇਖੋ ਪਿੱਠ ਪੂੜਾ ਵੇਖੋ ਝੋਟੀ ਨੂੰ ਲੱਗਾ।
ਹਾਂਜੀ ਹਾਂਜੀ।
ਹੂੰ
ਮੁੱਲ ਫਿਰ ਭਾਊ ਜੀ ਕੀ ਕਰਦੇ ਆਪਾਂ?
ਮੁੱਲ ਤੇ ਵੀਰ ਜੀ ਜਿੱਡੀ ਝੋਟੀ ਆ ਵੀ ਭਾਵੇਂ ਇੱਕ ਦਸ ਵੀ ਕਰ ਲਈਏ, ਪੰਜ ਵੀ ਕਰ ਲਈਏ, ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰ ਜੀ।
ਹਾਂਜੀ। ਯੈਸ ਨੋ ਨੱਬੇ ਹਜ਼ਾਰ ਦੀ।
ਹੈਂ, ਕਰ ਦਾਂਗੇ ਛੋੜ ਛੱਪੇ ਖੁੱਲੇ ਮਾਨਤਾਨ ਨੱਬੇ ਚੋਂ ਮੰਨ ਲਓ ਇਹ ਗੱਲ ਹੈਗੀ ਖੁੱਲਾ ਮਾਨਤਾਨ।
ਠੀਕ ਹੈ ਜੀ।
ਝੋਟੀ ਤੇ ਵੀਰ ਜੀ ਲੱਖ ਲੱਖ ਕਰਦੀ ਜੇ, ਵੇਖ ਲਓ ਹੈਂ।
ਕਰਦੀ ਆ ਕਰਦੀ ਆ ਜੀ, ਲੱਖ ਲੱਖ। ਹਾਂਜੀ ਹਾਂਜੀ, ਕਰਦੀ ਆ।
ਹਾਂ, ਤੇ ਬਾਕੀ ਇਹ ਗੱਲ ਹੈਗੀ ਆ ਵੀ ਕੋਈ ਨਹੀਂ, ਕੋਈ ਵੀਰ ਭਰਾ ਜੇ ਮੰਨ ਲਾ ਇਹ ਗੱਲ ਹੈਗੀ ਕਿ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਬਾਕੀ ਹੈ ਝੋਟੀ ਪਾਣਾ ਵੀਰ ਜੀ, ਭਾਵੇਂ ਤੀਜਾ ਹੋਵੇ ਭਾਵੇਂ ਦੂਜਾ ਹੋਵੇ।
ਬਿਲਕੁਲ ਜੀ, ਹਾਂਜੀ।
ਹਾਂਜੀ, ਸੂਆ।
ਠੀਕ ਹੈ ਜੀ। ਬਾਕੀ ਜਿਹੜੇ ਸੱਜਣ ਨੇ ਖੜਨੀ ਉਹ ਆਪਦੇ।
ਹਾਂਜੀ ਹਾਂਜੀ ਹਾਂ
ਤੇ ਇਹਦੀ ਦੇ ਦਈਏ ਸ਼ਾਹ ਜੀ ਜਾਣਕਾਰੀ।
ਵੀਰ ਜੀ, ਗਾੜੀ ਆ ਗਈ ਸਾਹੀਵਾਲ ਵੈੜ ਵੱਛੀ।
ਹਾਂਜੀ,
ਹਾਂਜੀ, ਸਿੰਗਾਂ ਵਾਲੀ, ਸੀਲ ਸਲੱਗ ਪੂਰੀ ਆ।
ਠੀਕ ਹੈ ਜੀ। ਮਗਰ ਇਹਦੇ ਕੀ ਆ ਗਿਆ ਜੋ?
ਮਗਰ ਇਹਦੇ ਵੱਛੀ ਵੀਰ ਜੀ, ਦੂਜਿਆਂ ਦੇ ਵੱਛੇ ਆ।
ਵੱਛੀ,
ਹਾਂ, ਇਹਦੇ ਵੱਛੀ ਮਗਰ।
ਇਹਦੇ ਵੱਛੀ ਆ ਗਈ ਹਨਾ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਹੋ ਗਏ ਜੋ ਇਹਨੂੰ?
ਇਹਨੂੰ ਵੀਰ ਜੀ ਅੱਜ ਚੌਥਾ ਕੁ ਦਿਨ ਆ ਸੂਈ ਨੂੰ।
ਠੀਕ ਹੈ ਜੀ। ਸੂਆ ਪਹਿਲਾ ਆ ਗਿਆ ਜੋ?
ਹਾਂਜੀ ਹਾਂਜੀ, ਸਾਰੀਆਂ ਬੋਲੀਆਂ ਬੌਲੀਆਂ ਦੇ ਹੈ, ਕੋਈ ਪਹਿਲਾ ਲਾ ਲੇ ਵੀਰ ਜੀ, ਕੋਈ ਦੂਜਾ ਲਾ ਲੇ।
ਸੂਆ ਪਹਿਲਾ ਆ ਗਿਆ। ਹਾਂਜੀ,
ਹਾਂ, ਬਾਕੀ ਹੈ ਪੂਰੀ ਖਬਰਦਾਰ ਚਵਾਈ ਦੀ ਥਣ ਪੱਖੋਂ।
ਠੀਕ ਹੈ ਜੀ।
ਹਾਂ,
ਕਿੰਨਾ ਚਾਹ ਬੋਲਾ ਬੁਲਾ?
ਬੌਲਾ ਵੀਰ ਜੀ ਹੁਣ ਇਹਦੇ ਕੋਲੇ ਹੈਗਾ ਵਾ ਚਾਰ ਚਾਰ ਪੰਜ ਚਾਰ ਚਾਰ ਪੰਜ ਪੰਜ ਕਿਲੋ ਹੈਗਾ ਬੌਲਾ।
ਠੀਕ ਹੈ ਜੀ।
ਹੂੰ ਬਸ ਕਰਮਾਂ ਵਾਲੀਏ, ਬੱਚੇ ਦਾ ਕਰ ਬੱਚਾ ਨਾ ਨਾਲ ਖੋਲਣਾ ਸੀ ਆਪਾਂ।
ਹਾਂਜੀ ਹਾਂਜੀ।
ਹੂੰ ਬਾਕੀ ਵੀਰ ਜੀ ਸੀਲੀਆਂ ਸੂਲੀਆਂ ਪੂਰੀਆਂ ਵਾ, ਇਹ ਨਹੀਂ ਵੀ ਮੰਨ ਲਓ ਜੇ ਸਿੰਗ ਇਹਨਾਂ ਦੇ ਕਰਮਾਂ ਵਾਲੀਆਂ ਦੇ ਤੇ ਮਾਰਨਗੀਆਂ ਉਹ ਮੰਨ ਲਾ ਇਹ ਗੱਲ ਹੈਗੀ ਆ।
ਅੱਛਾ ਜੀ। ਹਾਂਜੀ
ਆਹ ਵੇਖੋ ਵੱਛੀ ਵੁੱਛੀ ਵੇਖੋ ਕਿੱਡੀ ਵਧੀਆ ਇਹਦੇ ਮਗਰ।
ਹਾਂਜੀ ਹਾਂਜੀ। ਚੰਗੇ ਸੀਮਨ ਦੀ ਹੈ।
ਹਾਂਜੀ ਹਾਂਜੀ, ਤੇ ਬਹੁਤ ਚੰਗੀ ਆ ਵੱਛੀ। ਦੁੱਧ ਵੀ ਵੀਰ ਜੀ ਪੰਜ ਕਿਲੋ ਦੁੱਧ ਇੱਕ ਵੇਲੇ ਦਾ ਇਹਦੇ ਕੋਲ, ਚਵਾਈ ਇੱਕ ਨੰਬਰ, ਚਵਾਈ ਨਹੀਂ ਕੋਈ ਵੀ ਵੀਰ ਜੀ ਫੇਲ।
ਚਵਾਈ ਚੂਈ ਦੀ ਕਿ ਇੱਕ? ਠੀਕ ਹੈ ਜੀ।
ਹਾਂ, ਕੋਈ ਮੰਨ ਲਾ ਭਾਵੇਂ ਸੂਣ ਵਾਲਾ ਡੰਗਰ ਭਾਵੇਂ ਗੱਭਣ, ਜਿਉਂ ਵੰਗਾ ਪਾ ਲੋਗੇ ਤੇ ਫਿਰ ਇਹ ਗੱਲ ਹੈਗੀ ਆ ਵੀ ਇਹਦੇ ਵੰਗਾ ਪਾ ਕੇ ਥੱਲੇ ਬਹਿ ਜਾਓਗੇ, ਕਿਤੇ ਮਾਸਾ ਸਿਰ ਨਾਲ ਲੱਤ ਨਾ ਲੂਣੂਗੀ।
ਹਾਂਜੀ, ਠੀਕ ਹੈ ਜੀ।
ਹਾਂ, ਬਾਕੀ ਇਹ ਕਰਨੇ ਤੇ ਤੁਹਾਨੂੰ ਪਤਾ ਥਣ ਥੁਣ ਵੀ ਆ ਵੇਖੋ ਪੂਰਾ ਥੱਲੇ ਮਾਰੋ ਵੰਡ ਵਿਰਲ ਤੇ ਵੇਖੋ।
ਹਾਂਜੀ ਹਾਂਜੀ
ਹਾਂ ਆ ਵੇਖੋ ਅਜੇ ਕਰਮਾਂ ਵਾਲੀਆਂ ਤੁਹਾਨੂੰ ਪਤਾ। ਇਧਰੋਂ ਵਿਖਾਓ, ਆਹ ਵਿਖਾਓ, ਵੇਖੋ ਥਣ ਪੂਰਾ ਵੱਡਾ ਵਾ ਜਿਹੜਾ ਮੁੱਠੀ ਮੁੱਠੀ ਥਣ ਜਿਹਨੂੰ ਆਪਾਂ।
ਹਾਂਜੀ ਹਾਂਜੀ। ਮੁੱਠੀ ਮੁੱਠੀ ਥਾਣਾ ਹਨਾ।
ਹਾਂ, ਨਿੱਕਾ ਮੰਨ ਲਓ ਇਹ ਨਿੱਕਾ ਨਿੱਕਾ ਸਿੰਗ ਆ।
ਹਾਂਜੀ ਹਾਂਜੀ
ਹਾਂ, ਸਾਰੇ ਮੰਨ ਲਾ ਇਹ ਗੱਲ ਹੈਗੀ ਆ, ਜੇ ਮੈਲਾ ਮੂਲਾ ਮਾਰ ਕੇ ਵੀਰ ਜੀ ਨੇ ਕਰਨੇ ਆ ਲੜ ਲੁੜ ਸਾਰੇ ਕੱਢਣੇ ਆ ਜਿਹੜੇ ਆ ਵੇਖੋ ਆ।
ਹਾਂਜੀ ਹਾਂਜੀ, ਇਹਨੇ ਕਵਰ ਕਰ ਜਾਣੇ ਆ ਸਾਰੇ ਹਨਾ।
ਹਾਂ,
ਠੀਕ ਹੈ ਜੀ। ਮੁੱਲ ਇਹਦਾ ਫਿਰ ਕੀ ਕਰਦੇ ਜੀ ਆਪਾਂ?
ਮੁੱਲ ਵੀਰ ਜੀ ਇਹਦਾ ਭਾਵੇਂ ਕਰ ਲਈਏ ਛੱਤੀ ਦੇ ਭਾਵੇਂ ਕਰ ਲਈਏ ਚਾਲੀ, ਇਹ ਵੱਛੀ ਬੱਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਯੈਸ ਨੋ ਬੱਤੀ ਹਜ਼ਾਰ ਦੀ।
ਹਾਂ, ਬੱਤੀ ਹਜ਼ਾਰ ਦੀ ਦੇ ਦਾਂਗੇ ਵੈੜ।
ਠੀਕ ਹੈ ਜੀ।
ਹਾਂਜੀ ਹਾਂਜੀ, ਪੂਰੀਆਂ ਐ ਚਵਾਈਆਂ ਮੰਨ ਲਓ ਇਹ ਗੱਲ ਹੈਗੀ ਆ ਵੀਰ ਜੀ, ਅਜੇ ਸੂਸ ਵਾਹ ਚ ਆਈਆਂ ਵੱਖਣ ਪਰਾਂ ਪੁੱਤ ਓਏ, ਪਰਾਂ ਉਹ ਨਹੀਂ ਕਰਮਾ ਲਈਏ।
ਹਾਂਜੀ
ਹਾਂ, ਪਰਾਂ ਜਾਣਾ, ਪਰਾਂ ਨੂੰ ਹੋ ਜਾ। ਤੇ ਪੂਰੀ ਮੰਨ ਲਾ ਇਹ ਗੱਲ ਚਵਾਈ ਵੀਰ ਜੀ ਵਧੀਆ ਵਾ। ਆਹ ਵੇਖੋ ਮਗਰ ਐ ਤੁਹਾਨੂੰ ਦੱਸਣ ਦਿਆਂ ਵੱਛੀ ਇਹਦੇ ਮਗਰ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਹੁਤ ਜ਼ਿਆਦਾ ਚੰਗੀ ਆ, ਚਵਾਈਆਂ ਐ ਮੋਗੇ ਵਰਗੀਆਂ।
ਠੀਕ ਹੈ ਜੀ।
ਹਾਂ, ਜਨਾਨੀ ਨੂੰ ਮਾਰ ਜੇ ਬੰਦੇ ਨੂੰ ਮਾਰ ਜੇ ਵੈੜ।
ਹਾਂਜੀ।
ਹਾਂਜੀ, ਵੈੜ ਪੁਖਤ ਮੰਨ ਲਾ, ਇਹ ਨਹੀਂ ਗੱਲ ਹੈਗੀ ਵੀ ਨਹੀਂ ਕੋਈ ਵੀ ਆ ਮੰਨ ਲਾ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਚੌਂ ਚੋਂ ਹੀ ਬਹੁਤ ਜ਼ਿਆਦੀਆਂ ਸੀਲ ਸਲਾਗਾ ਵੀਰ ਜੀ।
ਅੱਛਾ,
ਹਾਂਜੀ ਹਾਂਜੀ, ਸਿੰਘ।
ਇਹਦਾ ਕਿੰਨਵਾਂ ਆ ਗਿਆ ਜੀ ਸੂਆ?
ਹਾਂਜੀ, ਇਹ ਦੂਜਾ ਸੂਆ ਵੀਰ ਜੀ, ਇਹਦੇ ਮਗਰ ਵੱਛਾ ਵਾ।
ਸੂਆ ਕਿੰਨਵਾਂ ਆ ਗਿਆ ਜੀ ਇਹਦਾ? ਮਗਰ ਇਹਦੇ ਹੈਗੀ?
ਇਹ ਵੀਰ ਜੀ ਕੱਲ ਦੀ ਸੂਈ ਇਹ ਵੀ।
ਅੱਛਾ, ਕੱਲ ਦੀ ਸੂਈ ਆ।
ਹਾਂ, ਕੱਲ ਦੀ ਸੂਈ ਆ ਪੁੱਤ, ਬੱਚੇ ਬੁੱਚੇ ਦਾ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਕਰਦੀਆਂ ਵਾਧੇ।
ਹਾਂਜੀ ਹਾਂਜੀ। ਕਿੰਨਾ ਕੁ ਚੋਇਆ ਫਿਰ ਬੋਲਾ ਇਹਦਾ?
ਹਾਂਜੀ, ਬੜਾ ਸੋਹਣਾ ਵੀਰ ਜੀ ਇਹਦੇ ਕੋਲੇ ਵੀ, ਇਹਦੇ ਕੋਲੇ ਵੀ ਚਾਰ ਪੰਜ ਇੱਕ ਨਾ ਇਹ ਆ ਦੂਜੇ ਚ ਮੰਨ ਲਾ ਥੋੜਾ ਜਿਹਾ ਹੁੰਦਾ ਸੰਗਲ ਚ, ਤੇ ਉਹਦਾ ਕਰਕੇ ਆਪਾਂ ਤਲਿਆਰਾ ਪਾਇਆ ਤੇ ਤਲਿਆਰੇ ਦਾ ਕਰਕੇ ਥੋੜੀ ਜਿਹੀ ਔਲ ਜੀ ਹੈ।
ਹਾਂਜੀ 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 ਹਾਂਜੀ
ਹਾਂ, ਪਰਾਂ ਜਾ ਤੇ ਤਲਿਆਰੀ ਦਾ ਕਰਕੇ ਨਾ ਥੋੜਾ ਜਿਹਾ ਉਹ ਵੀ ਕਰ ਦਿੰਗਾ ਔਲ ਜੀ।
ਹਾਂਜੀ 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 ਹਾਂਜੀ
ਤੇ ਇਹ ਹੁੰਦਾ ਵਾ ਮੰਨ ਲਓ ਇਹਨੂੰ ਇਹ ਗੱਲ ਹੈਗੀ ਸੰਗਲਾਂ ਚ।
ਹਾਂਜੀ ਹਾਂਜੀ
ਹਾਂ, ਕੋਈ ਖੁੱਲੀਆਂ, ਬਾਕੀ ਕੋਈ ਵੀ ਜਿਹੜਾ ਮਰਜ਼ੀ ਖੋਲੀ ਫਿਰੇ ਭਾਵੇਂ ਬੰਦਾ ਬੁੱਢੀ ਜਿਹੜਾ ਮਰਜ਼ੀ ਕਿ ਨਹੀਂ।
ਹਾਂਜੀ ਹਾਂਜੀ।
ਹਾਂ, ਇਹ ਨਹੀਂ ਵੀ ਆਹ ਵੇਖੋ ਨਾੜੂ ਨਾਲ ਜੀ, ਕੱਲ ਦੀ ਸੂਈ ਬੈਠੀ ਗਿੱਲਾ ਨਾੜੂ।
ਕੱਲ ਦੀ। ਹਾਂ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਸੂਆ ਦੂਜਾ ਵੀਰ ਜੀ ਇਹਦਾ।
ਸੂਆ ਕਿੰਨਾ ਦੱਸਿਆ ਇਹਦਾ ਪਹਿਲਾਂ? ਦੂਜਾ।
ਹਾਂ, ਦੂਜਾ ਸੂਆ ਇਹਦਾ।
ਠੀਕ ਹੈ ਜੀ।
ਹਾਂ, ਚਵਾਈ ਚੂਈ ਬੜੀ ਵਧੀਆ ਵੀਰ ਜੀ, ਕੋਈ ਛੜ ਛੁੜਦਾ ਨਹੀਂ ਇਹਨਾਂ ਨੂੰ ਇਹ ਪਤਾ ਵੀ ਮੰਨ ਲਾ ਮਾਰਨੀ ਆ, ਨਹੀਂ ਤਾਂ ਇਦਾਂ ਤੁਹਾਨੂੰ ਪਤਾ ਇਹ ਜਿਹੜੀਆਂ ਉਹੋ ਜਿਹੀਆਂ ਪਿੱਛੇ ਹੋਣ ਦਿੰਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਤੇ ਥਣ ਥੁਣ ਵੇਖੋ ਸਾਈਡ ਤੋਂ ਵਿਖਾਓ ਕਿੱਡਾ ਵਧੀਆ ਚਵਾਈ ਮੋਗਾ।
ਮੋਗਾ। ਅੱਛਾ,
ਹਾਂਜੀ ਹਾਂਜੀ, ਤੇ
ਹੁੰਦੀ ਪੂਰੀ ਗਰਲ ਗੱਲ ਆ।
ਹਾਂ ਪੂਰੀ ਗੱਲ ਕਰ ਲਗੇ।
ਠੀਕ ਹੈ ਜੀ।
ਹਾਂ,
ਇਹਦਾ ਮੁੱਲ ਫਿਰ ਵੀ?
ਇਹਦਾ ਵੀਰ ਜੀ ਮੁੱਲ ਭਾਵੇਂ ਚਾਲੀ ਪੰਤਾਲੀ ਜੋ ਮਰਜ਼ੀ ਹੈ, ਛੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਯੈਸ ਨੋ ਛੱਤੀ ਹਜ਼ਾਰ।
ਹਾਂ, ਛੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਦੁੱਧ ਵੱਛੀ ਨੇ ਚੌਦਾਂ ਪੰਦਰਾਂ ਕਿਲੋ ਚਵਾਈ ਜਾਣਾ ਜੇ ਵਧੀਆ ਹੱਸ ਕੇ। ਅਜੇ ਤੁਹਾਨੂੰ ਪਤਾ ਸੂ ਸਵਾਹ ਚ ਆਈਆਂ ਵਾ, ਜੇ ਜਿੰਨਾ ਕੁ ਹੈਗਾ ਆਪਾਂ ਤੇ ਵੀਰ ਜੀ ਓਨਾ ਹੀ ਦੱਸਣਾ ਕਿ ਨਹੀਂ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਹਾਂ
ਠੀਕ ਹੈ ਜੀ।
ਇਹਦੀ ਦੇ ਦਈਏ ਜਾਣਕਾਰੀ ਜੀ।
ਹਾਂਜੀ, ਇਹਦੇ ਕੋਲੇ ਵੀਰ ਜੀ ਹੈਗਾ ਵਾ ਅੱਠ ਨੌ ਕਿਲੋ ਬੌਲਾ।
ਹਾਂਜੀ।
ਹਾਂਜੀ, ਇਹ ਵੀ ਮੰਨ ਲਓ ਇਹ ਗੱਲ ਹੈਗੀ ਆ, ਵੇਖੋ ਤਾਜੀ ਸੂਈ ਹੈ ਜੀ।
ਤਾਜੀ ਸੂਈ ਮ ਹਾਂਜੀ, ਮਗਰ ਇਹਦੇ
ਮਾਲ ਤੁਹਾਨੂੰ ਪਤਾ ਨਾੜੂ ਨਾਲ ਆ ਬੱਚੇ ਦਾ। ਆਹ ਵੇਖੋ, ਆਹ ਵੇਖੋ ਬੱਚਾ ਹੀ ਆ।
ਬੱਚਾ ਹੀ ਇਹਦੇ ਮਗਰ ਵੀ।
ਹਾਂ, ਇਹ ਵੀ ਬੱਚਾ ਹੀ ਆ। ਆਹ ਵੇਖੋ ਨਾੜੂ ਨਾਲ ਜੇ ਬੱਚੇ ਦਾ ਵੀ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ,
ਸੂਆ ਕਿੰਨਵਾਂ ਆ ਗਿਆ ਜੋ?
ਸੂਆ ਵੀਰ ਜੀ ਇਹ ਕੋਈ ਦੂਜਾ ਲਾ ਲੇ ਵੀਰ ਭਰਾ, ਕੋਈ ਪਹਿਲਾ ਲਾ ਲੇ, ਹੈ ਹੈ ਵਹਿੜਾਂ ਹੀ ਆ ਨਵੀਆਂ।
ਹਾਂਜੀ ਹਾਂਜੀ। ਹਾਂਜੀ
ਇਹ ਨਹੀਂ ਵੀ ਮੰਨ ਲਾ ਕੋਈ ਉਹੋ ਜਿਹੀਆਂ ਵਾ, ਮੰਨ ਲਾ ਬੁੱਢੜੀਆਂ ਖੋਲਦਾ ਓਏ ਹੈਂ।
ਹਾਂਜੀ ਹਾਂਜੀ।
ਆਹ ਵੇਖੋ
ਕਿੰਨਾ ਜੋ ਦੁੱਧ ਇਹਦੇ ਕੋਲ?
ਇਹਦੇ ਕੋਲੇ ਵੀਰ ਜੀ ਸਾਢੇ ਚਾਰ ਪੰਜ ਕਿਲੋ ਇੱਕ ਵੇਲੇ ਦਾ ਹੈਗਾ।
ਇੱਕ ਵੇਲੇ ਦਾ ਦਸ ਕੁ ਦੋਵਾਂ ਟਾਈਮਾਂ ਦਾ ਹਨਾ।
ਹਾਂਜੀ ਹਾਂਜੀ। ਹਾਂ,
ਚਵਾਈ ਚੂਈ
ਚਵਾਈ ਚੂਈ ਵਧੀਆ ਇੱਕ ਨੰਬਰ, ਚਵਾਈ ਨਹੀਂ ਮਾੜੀ, ਚਵਾਈ ਬਿਲਕੁਲ ਸਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ ਵੇਖੋ ਠੰਡੀ ਸੀਲ ਪੂਰੀ ਆ।
ਪੂਰੀ ਸੀਲ ਸਲਾਗ ਹੈ ਮਗਰ।
ਹਾਂਜੀ ਹਾਂਜੀ, ਸੀਲ ਠੰਡੀਆਂ ਸੀਲ ਵੀਰ ਜੀ ਸਾਰੀਆਂ ਹੀ ਆ। ਬਾਕੀ ਆ ਵੀ ਤੁਹਾਨੂੰ ਪਤਾ ਆਪਾਂ ਬੱਚੇ ਨਹੀਂ ਖੋਲੇ, ਇੱਕ ਮੁੰਡਾ ਹੈ ਨਹੀਂ ਸੀ ਬੰਦਾ ਇੱਥੇ, ਤੇ ਬੱਚਿਆਂ ਬੁੱਚਿਆਂ ਦਾ ਕਰਕੇ ਥੋੜਾ ਜਿਹਾ ਕਾਹਲਾ ਪੈਂਦੀਆਂ ਵੀ ਬੱਚਾ ਮੰਨ ਲਓ ਇਹ ਗੱਲ ਹੈਗੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਬਾਕੀ ਉਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਆਵੇ, ਤੁਹਾਡੇ ਆਉਣ ਤੋਂ ਪਹਿਲਾਂ ਪਾਸੇ ਬੱਧੇ ਸੀ ਉਧਰਲੇ ਬੰਨੇ, ਤੇ ਮੈਂ ਕਿਹਾ ਚੱਲ ਸਾਹਮਣੇ ਬੰਨ ਗਏ ਤੇ ਮੁੜ ਕੇ ਉਧਰ ਆਪਾਂ ਕੱਲਾ ਕੱਲਾ ਵਿਖਾਉਣ ਜਾਂਦੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਹੂੰ ਤੇ ਆਹ ਗੱਲ ਆ।
ਇਹਦਾ ਮੁੱਲ ਸ਼ਾਹ ਜੀ?
ਹੈਂ, ਇਹਦਾ ਮੁੱਲ ਵੀ ਜੀ ਪੈਂਤੀ ਛੱਤੀ ਜੋ ਮਰਜ਼ੀ ਕਰ ਲਈਏ, ਇਹ ਵੈੜ ਦੇ ਦਾਂਗੇ ਆਪਾਂ ਹਾਂ ਨਾ ਤੀਹ ਹਜ਼ਾਰ ਦੀ।
ਇਹਦਾ ਮੁੱਲ ਆ? ਹਾਂਜੀ। ਤੀਹ ਹਜ਼ਾਰ ਦੀ ਯੈਸ।
ਬਹੁਤ ਚੰਗੀ ਵੀਰ ਜੀ ਵੈੜ ਜੇ, ਮਗਰ ਨਾੜੂ ਤੇ ਬੱਚਾ ਜੇ, ਦੁੱਧ ਇਹਨੇ ਗਿਆਰਾਂ ਬਾਰਾਂ ਕਿਲੋ ਕਰੀ ਭਾਂਡੇ ਭਾਂਡੇ 'ਚ ਪਾਈ ਜਾਣਾ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਕੱਦ ਵੀ ਵੱਡਾ ਵਾ, ਮੰਨ ਲਓ ਇਹ ਨਹੀਂ ਵੀ ਛੋਟੀ ਨਹੀਂ ਗੀ, ਹਾਰਟ ਸੋਹਣੀ ਆ।
ਬਾਕੀ ਸੇਵਾ ਦੇ। ਹਾਂਜੀ ਹਾਂਜੀ, ਹਾਈਟ ਹੁਈਟ ਸੋਹਣੀ ਆ। ਹਾਂਜੀ ਹਾਂਜੀ।
ਹਾਂ, ਅਜੇ ਤੁਹਾਨੂੰ ਪਤਾ ਨਾੜੂ ਦੇ ਬੱਚਾ ਡੰਗਰ ਜਿਹੜਾ ਇਹ ਗੱਲ ਹੈਗੀ ਆ, ਇੱਥੇ ਨੁੱਚੜ ਜਾਂਦਾ ਇੱਕ ਨਹੀਂ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਹਾਂਜੀ, ਇਹ ਵੀ ਵੀਰ ਜੀ ਇਹ ਪਹਿਲਣ, ਪਿਓਰ ਪਹਿਲਣ।
ਇਹਦੀ ਦੇ ਦਈਏ ਜਾਣਕਾਰੀ ਜੀ। ਪਿਓਰ ਪਹਿਲਣ। ਮਗਰ ਇਹਦੇ?
ਹਾਂਜੀ, ਆਹ ਵੇਖੋ ਇਹ ਬੱਚਾ ਹੀ ਆ। ਆਹ ਵੇਖੋ, ਆਹ ਆਹ ਵੇਖੋ, ਇਹ ਅਜੇ ਵੀਰ ਜੀ ਤੜਕੇ ਦੀ ਸੂਈ ਆ।
ਇਹਦੇ ਬੱਚਾ ਹੀ ਹੈ। ਹਾਂਜੀ। ਠੀਕ ਹੈ ਜੀ।
ਹਾਂ, ਪੂਰਾ ਹੀ ਆ ਬੱਚਾ ਵੇਖੋ ਤਰ੍ਹਾਂ, ਚਲੋ ਇਹ ਗੱਲ ਹੈਗੀ ਆ।
ਹਾਂਜੀ।
ਤੇ ਚੁੰਗੀ ਚੰਗੀ ਗਿਆ ਕਰਮਾਂ ਵਾਲਾ।
ਚਵਾਈ ਚੂਈ ਦੀ ਕਿਵੇਂ ਜੋ?
ਇੱਕ ਨੰਬਰ ਚਵਾਈ ਨਹੀਂ ਵੀਰ ਜੀ ਕਹੇ ਦੀ ਵੀ ਫੇਲ ਕੋਈ ਵੀ ਹੈ, ਬਿਲਕੁਲ ਓਕੇ ਚਵਾਈਆਂ।
ਹਾਂਜੀ, ਠੀਕ ਹੈ ਜੀ।
ਹਾਂ, ਬੌਲਾ ਵੀਰ ਜੀ ਇਹਦੇ ਕੋਲ ਚੋਇਆ ਸੀ ਦੋ ਢਾਈ ਕਿਲੋ ਕੱਢਿਆ ਸੀ ਬੱਚੇ ਨੂੰ ਆਵਾ ਨਾ ਲਿਆ ਕੇ, ਤੇ ਸਵੇਰੇ ਦੋ ਢਾਈ ਕਿਲੋ ਕੱਢਿਆ ਸੀ।
ਕਿੰਨਾ ਕੁ ਚੋਇਆ ਜੀ ਫਿਰ ਬੌਲਾ ਇਹ ਤੋਂ? ਹਾਂਜੀ ਹਾਂਜੀ।
ਹਾਂ, ਤੇ ਇਹ ਚੌ ਚੌਗੀ ਵੱਛੀ ਆ।
ਹਾਂਜੀ, ਮੂੰਹ ਚ।
ਚੌ ਹਾਂ ਚੌਕੀ ਠੰਡੀ ਬੜੀ ਆ, ਠੰਡੀਆਂ।
ਅੱਛਾ, ਪੂਰੀ ਸੀਸ ਲੱਗ।
ਆਹ ਵੇਖੋ, ਆਹ ਵੇਖੋ ਠੰਡੀਆਂ ਨੂੰ ਇਹ ਗੱਲ ਤੁਹਾਨੂੰ ਦੱਸਣ ਦਿਆਂ, ਉਹ ਥੋੜਾ ਜਿਹਾ ਕਈ ਬੱਚੇ ਦਾ ਜ਼ਿਆਦਾ ਕਰਦੀਆਂ ਤੇ ਕਈ ਮੰਨ ਲਓ ਇਹ ਗੱਲ ਹੈਗੀ ਆ ਕਈ ਘੱਟ ਕਰਦੀਆਂ।
ਹਾਂ। ਹਾਂਜੀ ਹਾਂਜੀ ਹਾਂਜੀ। ਮੂੰਹੋਂ ਚੌਗੀ।
ਠੀਕ ਹੈ ਨਾ ਗੱਲ। ਹਾਂ, ਮੂੰਹੋਂ ਚੌਗੀ।
ਠੀਕ ਹੈ ਜੀ।
ਹਾਂਜੀ ਹਾਂਜੀ। ਆ ਦੇਖੋ ਠੰਡੀ ਠੁੰਡੀ ਐ ਪੂਰੀ ਵਧੀਆ, ਕੋਈ ਮੰਨ ਲਾ ਇਹ ਗੱਲ ਹੈਗੀ ਆ ਕੋਈ ਮਾਰਨ ਮੂਰਨ, ਤੁਹਾਨੂੰ ਦੱਸਣ ਦਿਆਂ ਵੀਰ ਜੀ, ਬੰਦੇ ਨੂੰ ਮਾਰ ਜੇ ਕਹੇ ਜਨਾਨੀ ਨੂੰ ਮਾਰ ਜੇ, ਉਸ ਚੀਜ਼ ਦੀ ਆਪਣੀ ਗਰੰਟੀ ਫੁੱਲ।
ਪੂਰੀ ਹੈ। ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਨਹੀਂ ਮੰਨ ਲਓ ਵੀ ਐਵੇਂ ਨਚਾਈ ਫਿਰੂਗੀ ਚਾਹੇ ਕੋਈ ਭੜਕਾਈ ਫਿਰੂਗੀ, ਉਹ ਨਹੀਂ ਕੋਈ ਚੱਕਰ ਹੈਗਾ।
ਹਾਂਜੀ ਹਾਂਜੀ,
ਤੇ ਬਾਕੀ ਮੈਂ ਧਾਰ ਵੀ ਮੋਟੀ ਮੋਟੀ ਗਰਲ ਗਰਲ ਸਾਰੀਆਂ ਦੀ, ਚਵਾਈ ਨਹੀਂ ਕੋਈ ਵੀ।
ਗਰਲ ਗਰਲ।
ਆ ਵੇਖੋ। ਹੂੰ ਹਾਂਜੀ ਹਾਂਜੀ, ਆ ਵੇਖੋ ਵੰਡ ਵੀ ਵੇਖੋ ਵੱਛੀ ਐ ਜਦੋਂ ਨਿਖਰ ਨੁਖਰ ਆਈ ਕਰਮਾਂ ਵਾਲੀ ਇਹ ਖਾ ਪੀ ਕੇ ਤੇ ਹੈਂ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਜੇਰ ਜੂਰ ਦੀ ਪ੍ਰੋਪਰ ਆਪਣੇ ਕੋਲ ਵੀਡੀਓ ਹੈਗੀ ਹੈ।
ਵੀਡੀਓ ਹੈਗੀ ਹੈ ਨਾ।
ਹੂੰ ਹਾਂਜੀ।
ਠੀਕ ਹੈ ਜੀ। ਇਹਦਾ ਮੁੱਲ ਜੀ?
ਹਾਂ, ਇਹਦਾ ਮੁੱਲ ਵੀਰ ਜੀ ਭਾਵੇਂ ਜੋ ਮਰਜ਼ੀ ਛੱਤੀ ਕਰੀ ਜਾਈਏ ਭਾਵੇਂ ਤੇ ਭਾਵੇਂ ਚਾਲੀ ਵੀ ਕਰ ਲਈਏ, ਵੱਛੀ ਬਹੁਤ ਚੰਗੀ ਆ।
ਹਾਂਜੀ ਹਾਂਜੀ ਹਾਂਜੀ,
ਇਹ ਵੀ ਬੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂ, ਵੱਛੀ ਬਹੁਤ ਚੰਗੀ ਹੈ ਵੀ, ਖਰੀ ਹੈ, ਚਵਾਈਆਂ ਦੀਆਂ ਖਰੀਆਂ ਵਹਿੜਾਂ ਸਾਰੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਈਏ।
ਐਡਰੈਸ ਵੀਰ ਜੀ ਆਪਣਾ ਹੈਗਾ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਨਾਮ ਝੰਡਾ ਸਿੰਘ ਵਪਾਰੀ।
ਹਾਂਜੀ ਹਾਂਜੀ ਹਾਂਜੀ
ਆਪਾਂ ਬਾਈਕਾਂ ਤੇ ਰਹਿੰਦੇ ਹਾਂ ਵੀਰ ਜੀ ਕੈਰੋਂ।
ਹਾਂਜੀ
ਹਾਂਜੀ, ਤੇ ਬਾਕੀ ਕੋਈ ਵੀਰ ਨੇ ਮੇਰੇ ਨੇ ਆਉਣਾ ਦੂਰ ਨੇੜਿਓਂ, ਗ੍ਰੈਂਡ ਕੈਰੋਂ ਦੀ ਲੋਕੇਸ਼ਨ ਲਾ ਲੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਉਹ ਸੜਕ ਆਪਣੇ ਘਰੇ ਆ ਜਾਂਦੀ ਸਿੱਧੀ। ਬਾਕੀ ਆਮ ਵੀਰਾਂ ਨੂੰ ਪਤਾ ਹੀ ਆ ਸਾਰਿਆਂ ਨੂੰ।
ਹਾਂਜੀ ਹਾਂਜੀ, ਮੋਬਾਈਲ ਨੰਬਰ?
ਹਾਂਜੀ ਹਾਂਜੀ, ਮੋਬਾਇਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਓਕੇ।
ਓਕੇ।